ਅੱਜ ਅਸੀਂ ਤਰਕਦੇ ਜਨ ਅੱਜ ਆਗੇ ਪੰਡਰਲ ਕੇਂਦਰੀ ਕੇਂਦਰੀ ਦੇ ਮੰਦਰਾਂ ਦੇ ਵਿੱਚ ਅਸੀਂ ਸਿਕਿਉਰਿਟੀ ਦੇ ਪੂਕਤਾ ਪ੍ਰਬੰਧ ਕੀਤੇ ਗਏ ਆ ਮਾਨਯੋਗ ਏਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਵਧੀਆ ਧੁੰਤਾਂ ਨਾਲ ਮਨਾਉਣਾ ਚਾਹੁੰਦੇ ਆ ਤਿਹਾਰ ਵੀ ਹਰ ਇੱਕ ਬੰਦੇ ਨੂੰ ਮੌਕਾ ਮਿਲ ਸਕੇ ਉਹਨੂੰ ਇਹ ਨਾ ਹੋਵੇ ਕਿ ਬੰਦਾਂ ਇਸ ਤਿਹਾਰ ਤੋਂ ਵਾਂਝਾ ਰਹਿ ਗਿਆ ਜਾਂ ਕਿਸੇ ਭੈਣ ਨੂੰ ਇਹ ਨਾ ਹੋਵੇ ਕਿ ਮੇਰਾ ਭਰਾ ਅੰਦਰ ਬੰਦ ਸੀ ਤੇ ਮੈਂ ਉਹਦੇ ਘੁੱਟ ਤੇ ਰਖੜੀ ਨਹੀਂ ਬਣ ਸਕੀ ਅਸੀਂ ਇਹ ਵੱਤੋ ਵੱਤ ਸਾਰੀਆਂ ਭੈਣਾਂ ਨੂੰ ਮੌਕਾ ਦਿੰਦਾ ਹੈ ਸਮਾ ਸਵੇਰੇ 8 ਵਜੇ ਤੋਂ ਅਸੀਂ ਸ਼ੁਰੂ ਕਰ ਦਿੱਤਾ ਗਿਆ ਤੇ 5 ਵਜੇ ਤੱਕ ਅਸੀਂ ਬਣਵਾਵਾਂਗੇ ਨਹੀਂ ਜੀ ਮੈਂ ਨਹੀਂ ਬਣਵਾ ਸਕਿਆ ਮੈਂ ਆਪਣੀ ਡਿਊਟੀ ਤੇ ਆ ਗਿਆ ਸੀ ਭੈਣ ਮੇਰੀ ਬੂਰਸੀ ਇਸ ਕਰਕੇ ਮੈਂ ਨਹੀਂ ਜਾ ਸਕਿਆ ਤੇ ਮੈਂ ਇੱਥੇ ਹੀ ਇਹਨਾਂ ਨਾਲ ਹੀ ਅੰਦਰਲੇ ਬੰਦਿਆਂ ਨਾਲ ਤੇ ਭੈਣਾਂ ਨਾਲ ਰਲ ਕੇ ਇੱਥੇ ਹੀ ਰਕੜੀ ਦਾ ਤਿਹਾਰਾ ਮਨਾਉਂਗਾ। ਨਹੀਂ ਉਹਨਾਂ ਨੂੰ ਪਤਾ ਹੈ ਭੈਣਾਂ ਨੂੰ ਪਤਾ ਹੈ ਵੀ ਮੇਰਾ ਵੀਰ ਹੈ ਜਿਹੜਾ ਕਿਹੜੀ ਡਿਊਟੀ ਤੇ ਆ ਨਹੀਂ ਆ ਸਕਦਾ। ਡਿਊਟੀ ਕਿੱਲਿਆ? ਹਾਂ ਪਹਿਲਾਂ ਸਭ ਤੋਂ ਪਹਿਲਾਂ ਡਿਊਟੀ ਜ਼ਰੂਰੀ ਹੈ ਤਿਹਾਰ ਬਾਅਦ। ਹਾਂ ਦੂਸਰੇ ਕੰਮ ਸਾਡੇ ਜਿਵੇਂ ਆਪਣੇ ਕੋਟਾਂ 'ਚ ਵਕ ਵਕ ਕੋਟਾਂ ਲਈ ਸਾਡੀਆਂ ਪੇਸ਼ੀਆਂ ਜਾਂਦੀਆਂ। ਜਾਂ ਬਿਮਾਰ ਬੰਦੀਆਂ ਨੂੰ ਚੈੱਕ ਅਪ ਕਰਾਉਣ ਲਈ ਸਰਕਾਰੀ ਰਜਿਸਟਰ ਹਸਪਤਲ ਭੇਜ ਦਿਆ ਸੀ ਉਹ ਸਾਡੇ ਰੁਟੀਨ ਦੇ ਕੰਮ ਉਸੇ ਤਰ੍ਹਾਂ ਹੀ ਚੱਲਦੇ ਰਹਿਣਗੇ ਸਾਡੀ ਆਪਣੀ ਜਿਹੜੀ ਰੈਸਟ ਤੇ ਫੋਰਸ ਹੁੰਦੀ ਹੈ ਉਸ ਨੂੰ ਅਸੀਂ ਅੱਜ ਬੁਲਾਇਆ ਗਿਆ ਤੇ ਵਾਧੂ ਜਿਹੜੇ ਡਿਊਟੀ ਦੇ ਵੀ ਚੁੱਕੇ ਸੀ ਉਹਨਾਂ ਤੋਂ ਵਾਧੂ ਡਿਊਟੀ ਲੈ ਕੇ ਅਸੀਂ ਆਪਣੀ ਫੋਰਸ ਨਾਲ ਹੀ ਸਾਰੇ ਸਿਕਿਉਰਿਟੀ ਪ੍ਰਬੰਧ ਕੀਤੇ ਗਏ ਸਰ ਅੱਜ ਦੇ ਅਨੁਸਾਰ ਅੱਜ ਲੈ ਕੇ ਪ੍ਰਬੰਧ ਕੀਤੇ ਅਸੀਂ ਸਿਕਿਉਰਿਟੀ ਦੇ ਪੂਕਤਾ ਪ੍ਰਬੰਧ ਕੀਤੇ ਗਏ ਆ ਮਾਨਯੋਗ ਏਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਵਧੀਆ ਹੁਮਤਾ ਨਾਲ ਮਨਾਉਣਾ ਚਾਹੁੰਦੇ ਆ ਤਿਹਾਰ ਵੀ ਹਰ ਇੱਕ ਬੰਤੇ ਨੂੰ ਮੌਕਾ ਮਿਲ ਸਕੇ ਉਹਨੂੰ ਇਹ ਨਾ ਹੋਵੇ ਕਿ ਬੰਦਾਂ ਇਸ ਤਿਹਾਰ ਤੋਂ ਵਾਂਝਾ ਰਹਿ ਗਿਆ ਜਾਂ ਕਿਸੇ ਭੈਣ ਨੂੰ ਇਹ ਨਾ ਹੋਵੇ ਕਿ ਮੇਰਾ ਭਰਾ ਅੰਦਰ ਬੰਦ ਸੀ ਤੇ ਮੈਂ ਉਹਦੇ ਘੁੱਟ ਤੇ ਰਖੜੀ ਨਹੀਂ ਬਣ ਸਕੀ ਅਸੀਂ ਇਹ ਬਦ ਤੋਂ ਬਦ ਸਾਰੀਆਂ ਭੈਣਾਂ ਨੂੰ ਮੌਕਾ ਦਿੰਦਾ ਹੈ ਸਮਾ ਸਵੇਰੇ 8 ਵਜੇ ਤੋਂ ਅਸੀਂ ਸ਼ੁਰੂ ਕਰ ਦਿੱਤਾ ਗਿਆ ਤੇ 5 ਵਜੇ ਤੱਕ ਅਸੀਂ ਬਣਵਾਵਾਂਗੇ ਨਹੀਂ ਜੀ ਮੈਂ ਨਹੀਂ ਬਣਵਾ ਸਕਿਆ ਮੈਂ ਆਪਣੀ ਡਿਊਟੀ ਤੇ ਆ ਗਿਆ ਸੀ ਭੈਣ ਮੇਰੀ ਦੂਰ ਸੀ ਇਸ ਕਰਕੇ ਮੈਂ ਨਹੀਂ ਜਾ ਸਕਿਆ ਤੇ ਮੈਂ ਇੱਥੇ ਹੀ ਇਹਨਾਂ ਨਾਲ ਹੀ ਅੰਦਰਲੇ ਬੰਦੀਆਂ ਨਾਲ ਤੇ ਭੈਣਾਂ ਨਾਲ ਰਲ ਕੇ ਇੱਥੇ ਹੀ ਰਕਰੀ ਦਾ ਤਿਆਰ ਬਣਾਉਂਗਾ ਨਹੀਂ ਉਹਨਾਂ ਨੂੰ ਪਤਾ ਹੈ ਭੈਣਾਂ ਨੂੰ ਪਤਾ ਹੈ ਵੀ ਮੇਰਾ ਵੀਰ ਹੈ ਜਿਹੜਾ ਕਿਹੜੀ ਡਿਊਟੀ ਤੇ ਆ ਨਹੀਂ ਆ ਸਕਿਆ ਲਾਸਰ ਡਿਊਟੀ ਤੇ ਮਿਲ ਗਿਆ ਹਾਂ ਪਹਿਲਾ ਸਭ ਤੋਂ ਪਹਿਲਾਂ ਡਿਊਟੀ ਜ਼ਰੂਰੀ ਹੈ ਤੇ ਹਰ ਵਕਤ ਹਾਂ ਦੂਸਰੇ ਕੰਮ ਸਾਡੇ ਜਿਵੇਂ ਆਪਣੇ ਕੋਟਾਂ ਚ ਵਕ ਵਕ ਕੋਟਾਂ ਲਈ ਸਾਡੀਆਂ ਪੇਸ਼ੀਆਂ ਜਾਂਦੀਆਂ ਜਾਂ ਬਿਮਾਰ ਬੰਦੀਆਂ ਨੂੰ ਚੈੱਕ ਅਪ ਕਰਾਉਣ ਲਈ ਸਰਕਾਰੀ ਨਿਗਰ ਹਸਪਤਾਲ ਭੇਜਦੇ ਆ ਸੀ ਉਹ ਸਾਡੇ ਰੁਟੀਨ ਦੇ ਕੰਮ ਉਸੇ ਤਰ੍ਹਾਂ ਹੀ ਚੱਲਦੇ ਰਹਿਣਗੇ ਹਾਂ ਸਾਡੀ ਆਪਣੀ ਜਿਹੜੀ ਰੈਸਟ ਤੇ ਫੋਰਸ ਹੁੰਦੀ ਹੈ ਉਸ ਨੂੰ ਅਸੀਂ ਅੱਜ ਬੁਲਾਇਆ ਗਿਆ ਏ ਬਾਤੂ ਜਿਹੜੇ ਡਿਊਟੀ ਦੇ ਵੀ ਚੁੱਕੇ ਸੀ ਉਹਨਾਂ ਤੋਂ ਵਾਧੂ ਡਿਊਟੀ ਲੈ ਕੇ ਅਸੀਂ ਆਪਣੀ ਫੋਰਸ ਨਾਲ ਹੀ ਸਾਰੇ ਸਿਕਿਉਰਿਟੀ ਪ੍ਰਬੰਧ ਕੀਤੇ ਗਏ